ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ। ਹਾਂਜੀ, ਆਪਣੀ ਇੰਡੀਅਨ Geography ਦੀ ਸੀਰੀਜ਼ ਚੱਲ ਰਹੀ ਹੈ ਜੀ। ਅੱਜ ਆਪਾਂ ਪਾਰਟ ਤੀਜਾ ਕਰਾਂਗੇ ਜੀ। ਠੀਕ ਹੈ ਦੋਸਤੋ, ਤਾਂ ਧਿਆਨ ਨਾਲ ਤੁਸੀਂ ਸਾਰੇ ਸਾਰੇ ਸਵਾਲ ਕਰਨੇ ਜ਼ਰੂਰ ਜੀ। ਆਪਾਂ ਸਟਾਰਟ ਕਰਦੇ ਹਾਂ ਜੀ ਇਕਵੰਜਾ ਨੰਬਰ ਤੋਂ। ਭਾਰਤ ਦਾ ਮਿਆਰੀ ਸਮਾਂ, ਮਿਆਰੀ ਸਮਾਂ ਮਤਲਬ ਕੀ ਹੁੰਦਾ ਹੈ? Indian Standard Time I S T, Indian Standard Time ਕਿਸ ਰੇਖਾ ਤੋਂ ਮਾਪਿਆ ਜਾਂਦਾ ਹੈ? ਹਾਂਜੀ, ਜਿਹੜਾ ਆਪਣੇ ਭਾਰਤ ਦਾ ਆਪਾਂ ਟਾਈਮ ਚੈੱਕ ਕਰਦੇ ਹਾਂ, ਦੇਖਦੇ ਹਾਂ ਆਪਣੇ ਇੰਡੀਆ ਦੇ ਵਿੱਚ ਜੀ, ਘੜੀ ਦੇ ਉੱਪਰ ਟਾਈਮ ਦੇਖਦੇ ਹਾਂ, ਉਹਦੀ ਅਸਲ ਰੇਖਾ ਕਿੱਥੇ ਹੈਗੀ, ਕਿੱਥੋਂ ਆਪਣਾ ਸੈਂਟਰ ਮੇਜਰ ਕੀਤਾ ਇੰਡੀਆ ਦਾ। ਆਪਣੇ ਇੰਡੀਆ ਦੇ ਮੈਪ ਦੇ ਵਿੱਚ ਦੇਖੋਗੇ ਤੁਸੀਂ ਜਦੋਂ ਉਹਦਾ ਸੈਂਟਰ, ਜਿਹੜਾ ਸੈਂਟਰ ਬਣਦਾ ਗਾ, ਕਿੱਥੇ ਬਣਦਾ ਇਹ, ਜਿੱਥੋਂ ਆਪਣਾ ਟਾਈਮ ਮੰਨਿਆ ਜਾਂਦਾ ਇੰਡੀਆ ਦਾ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਬਿਆਸੀ ਡਿਗਰੀ ਤੀਹ ਪੂਰਬੀ ਦੇਸ਼ਾਂਤਰ। ਠੀਕ ਹੈ ਜੀ, ਕਿੱਥੇ ਹੈ ਇਹ? ਇਲਾਹਾਬਾਦ ਦੇ ਨੇੜੇ ਹੈ ਜੀ ਇਹ, ਯੂਪੀ ਦੇ ਵਿੱਚ ਇਲਾਹਾਬਾਦ ਹੈ, ਉਹਦੇ ਨੇੜੇ ਹੈ ਜੀ ਬਿਆਸੀ ਪੁਆਇੰਟ ਪੰਜ ਡਿਗਰੀ ਦੇ ਵਿੱਚ। ਠੀਕ ਹੈ, ਈਸਟ ਵੱਲ ਨੂੰ। ਅਗਲਾ ਦੇਖ ਲਓ ਨੈਕਸਟ ਜੀ, ਖੇਤਰਫਲ ਦੇ ਪੱਖੋਂ ਭਾਰਤ ਦਾ ਸਭ ਤੋਂ ਵੱਡਾ ਰਾਜ ਕਿਹੜਾ ਜੀ? ਹਾਂਜੀ, ਏਰੀਆ ਵਾਈਜ਼ ਇੰਡੀਆ ਦਾ ਸਭ ਤੋਂ ਵੱਡੀ ਸਟੇਟ ਕਿਹੜੀ ਹੈ? ਆਪਸ਼ਨ ਦੇਖੋ ਧਿਆਨ ਨਾਲ। ਹਾਂਜੀ, ਕਰੈਕਟ ਆਨਸਰ ਬਣ ਗਿਆ ਜੀ ਇਹਦਾ ਬੀ ਆਪਸ਼ਨ, ਰਾਜਸਥਾਨ ਜੀ। ਇੰਡੀਆ ਦਾ ਅਪਰੋਕਸੀਮੇਟਲੀ ਇਹ ਦਸ ਪਰਸੈਂਟ ਏਰੀਆ ਕਵਰ ਕਰਦਾ ਰਾਜਸਥਾਨ। ਇੰਡੀਆ ਦਾ ਏਰੀਆ ਕਿੰਨਾ ਗਾ? ਬੱਤੀ ਲੱਖ ਸਕੁਅਰ ਕਿਲੋਮੀਟਰ ਜੀ ਨਾ ਅਪਰੋਕਸੀਮੇਟਲੀ, ਤਾਂ ਦਸ ਪਰਸੈਂਟ ਕਰਦਾ ਰਾਜਸਥਾਨ ਕੱਲਾ। ਮਤਲਬ ਰਾਜਸਥਾਨ ਦਾ ਏਰੀਆ ਕਿੰਨਾ ਹੈਗਾ ਜੀ? ਜੇ ਆਪਾਂ ਐਗਜ਼ੈਕਟ ਦੇਖੀਏ, ਤਿੰਨ ਲੱਖ ਬਿਆਲੀ ਹਜ਼ਾਰ ਦੋ ਸੌ ਉਨਤਾਲੀ ਸਕੁਅਰ ਕਿਲੋਮੀਟਰ ਜੀ, ਕਿਲੋਮੀਟਰ ਸਕੁਅਰ ਹੈ। ਠੀਕ ਹੈ ਜੀ ਏਰੀਆ। ਅਗਲਾ ਆਜੋ ਤਰਵੰਜਾ ਨੰਬਰ 'ਚ, ਖੇਤਰਫਲ ਦੇ ਪੱਖੋਂ ਭਾਰਤ ਦਾ ਸਭ ਤੋਂ ਛੋਟਾ ਰਾਜ ਕਿਹੜਾ? ਸਮਾਲੈਸਟ ਸਟੇਟ ਕਿਹੜੀ ਹੈ ਏਰੀਆ ਵਾਈਜ਼ ਜੀ? ਹਾਂਜੀ, ਕਰੋ ਕਮੈਂਟ ਜੀ ਇਹਦਾ। ਹਾਂਜੀ, ਇਹਦਾ ਕਰੈਕਟ ਆਨਸਰ ਬਣਦਾ ਜੀ ਬੀ ਆਪਸ਼ਨ, ਗੋਆ। ਗੋਆ ਦਾ ਏਰੀਆ ਕਿੰਨਾ ਗਾ? ਲਗਭਗ ਸੈਂਤੀ ਸੌ ਦੋ ਕਿਲੋਮੀਟਰ ਹੈ ਜੀ। ਠੀਕ ਹੈ, ਸਕੁਅਰ ਕਿਲੋਮੀਟਰ ਸਿਰਫ ਸੈਂਤੀ ਸੌ ਦੋ, ਉਹ ਕਿਤੇ ਤਿੰਨ ਲੱਖ, ਕਿਤੇ ਸੈਂਤੀ ਸੌ ਦੋ, ਸੋਰੀ ਤੇ ਗਲਤ ਲਿਖਿਆ ਗਿਆ, ਸੈਂਤੀ ਸੌ ਦੋ ਲਿਖਣਾ ਹੈ, ਸੈਂਤੀ ਸੌ ਦੋ ਕਿਲੋਮੀਟਰ ਸਕੁਅਰ। ਠੀਕ ਹੈ ਜੀ, ਨੈਕਸਟ ਦੇਖੋ ਸਵਾਲ, ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਸਭ ਤੋਂ ਵੱਧ ਆਬਾਦੀ ਵਾਲਾ ਰਾਜ ਕਿਹੜਾ ਹੈ? ਹਾਂਜੀ, ਸਭ ਤੋਂ ਵੱਧ ਆਬਾਦੀ, ਪਾਪੂਲੇਸ਼ਨ ਕਿਹੜੀ ਸਟੇਟ ਦੀ ਸਭ ਤੋਂ ਵੱਧ ਹੈ ਜੀ ਦੋ ਹਜ਼ਾਰ ਗਿਆਰਾਂ ਦੇ ਅਕੋਰਡਿੰਗ? ਹਾਂਜੀ, ਇਹਦਾ ਕਰੈਕਟ ਆਨਸਰ ਬਣਦਾ ਜੀ ਸੀ ਆਪਸ਼ਨ, ਉੱਤਰ ਪ੍ਰਦੇਸ਼, ਯੂਪੀ। ਕਿੰਨੀ ਪਾਪੂਲੇਸ਼ਨ ਦੋ ਹਜ਼ਾਰ ਗਿਆਰਾਂ ਦੇ ਅਕੋਰਡਿੰਗ ਇੱਥੇ ਜੀ? ਤੁਸੀਂ ਮੰਨ ਕੇ ਲਓ ਲਗਭਗ ਉੱਨੀ ਕਰੋੜ ਸੀਗੀ। ਠੀਕ ਹੈ ਦੋਸਤੋ, ਚਲੋ ਅਗਲਾ ਦੇਖਦੇ ਹਾਂ ਜੀ ਪਚਵੰਜਾ ਨੰਬਰ, ਦੋ ਹਜ਼ਾਰ ਗਿਆਰਾਂ ਦੇ ਜਨਗਣਨਾ ਅਨੁਸਾਰ ਸਭ ਤੋਂ ਘੱਟ ਆਬਾਦੀ ਵਾਲਾ ਰਾਜ, ਹਾਂਜੀ, ਸਭ ਤੋਂ ਘੱਟ ਪਾਪੂਲੇਸ਼ਨ ਕਿਹੜੀ ਸਟੇਟ ਦੀ ਹੈ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਕੀ ਬਣੂ ਜੀ? ਬੀ ਆਪਸ਼ਨ, ਸਿੱਕਮ ਜੀ। ਕਿੰਨੀ ਕੁ ਪਾਪੂਲੇਸ਼ਨ ਸੀ ਇਹਦੀ? ਛੇ ਲੱਖ ਦੇ ਲਗਭਗ ਸੀ। ਠੀਕ ਹੈ, ਅਗਲਾ ਦੇਖੋ, ਭਾਰਤ ਵਿੱਚ ਸਭ ਤੋਂ ਵੱਧ ਲਿੰਗ ਅਨੁਪਾਤ, ਹਾਈਐਸਟ ਸੈਕਸ ਰੇਸ਼ੋ ਕਿਸ ਰਾਜ ਦੀ ਹੈ? ਹਾਂਜੀ, ਸਭ ਤੋਂ ਵੱਧ ਮੁੰਡੇ ਕੁੜੀਆਂ ਦੇ ਵਿੱਚ ਅਨੁਪਾਤ ਕਿਹੜੇ ਸਟੇਟ ਦਾ ਹੈ? ਮੁੰਡੇ ਤੇ ਕੁੜੀਆਂ ਵੱਧ ਨੇ ਜੀ।
ਕੀ ਹੁੰਦਾ ਜੀ? ਹਜ਼ਾਰ ਮੁੰਡਿਆਂ ਮਗਰ ਕਿੰਨੀਆਂ ਕੁੜੀਆਂ ਨੇ? ਠੀਕ ਹੈ, ਤਾਂ ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਕੇਰਲਾ ਜੀ। ਠੀਕ ਹੈ, ਕੇਰਲਾ 'ਚ ਇੱਕ ਹਜ਼ਾਰ ਚੁਰਾਸੀ ਔਰਤਾਂ ਨੇ ਇੱਕ ਹਜ਼ਾਰ ਮਰਦਾਂ ਮਗਰ, ਮਤਲਬ ਹਜ਼ਾਰ ਮੁੰਡਿਆਂ ਮਗਰ ਇੱਕ ਹਜ਼ਾਰ ਚੁਰਾਸੀ ਔਰਤਾਂ। ਅਗਲਾ ਦੇਖ ਲਓ, ਕਿਸ ਨਦੀ ਨੂੰ ਬਿਹਾਰ ਦਾ ਦੁੱਖ, ਸੋਰੋ ਆਫ ਬਿਹਾਰ ਕਿਹਾ ਜਾਂਦਾ ਹੈ? ਹਾਂਜੀ, ਵੈਰੀ ਵੈਰੀ ਇੰਪੋਰਟੈਂਟ। ਹਾਂਜੀ, ਇਹਦਾ ਕਰੈਕਟ ਆਨਸਰ ਬਣਦਾ ਜੀ ਬੀ ਆਪਸ਼ਨ, ਕੋਸੀ ਰਿਵਰ। ਠੀਕ ਹੈ, ਅਗਲਾ ਦੇਖ ਲਓ, ਕਿਸ ਨਦੀ ਨੂੰ ਬੰਗਾਲ ਦਾ ਦੁੱਖ, ਸੋਰੋ ਆਫ ਬੰਗਾਲ ਕਿਹਾ ਜਾਂਦਾ ਹੈ? ਬਿਹਾਰ ਦਾ ਕੋਸੀ ਤੇ ਬੰਗਾਲ ਦਾ ਕਿਸ ਨੂੰ ਕਹਿੰਦੇ ਜੀ ਦੁੱਖ, ਜਿਹਦੀ ਦੁੱਖ ਲਿਆਉਂਦੀ ਉੱਥੇ? ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਦਾਮੋਦਰ। ਦਾਮੋਦਰ ਨਦੀ ਜਿਹੜੀ ਜੀ, ਇਹ ਕਾਰਨ ਕੀ ਹੁੰਦਾ, ਕਿਉਂ ਕਹਿੰਦੇ? ਕਿਉਂਕਿ ਇੱਥੇ ਨਾ ਬਹੁਤ ਜਲਦੀ ਹੜ੍ਹ ਆ ਜਾਂਦੇ ਨੇ ਨਦੀਆਂ ਵਿੱਚ, ਤਾਂ ਜਿਹੜੇ ਆਸ-ਪਾਸ ਦੀ ਪਾਪੂਲੇਸ਼ਨ ਹੁੰਦੀ ਹੈ, ਲੋਕ ਹੁੰਦੇ ਨੇ, ਉਹ ਪ੍ਰਭਾਵਿਤ ਹੋ ਜਾਂਦੇ ਨੇ, ਉਹਨਾਂ ਨੂੰ ਘਰ-ਬਾਰ ਛੱਡ ਕੇ ਜਾਣਾ ਪੈਂਦਾ ਹੈ। ਜਿਵੇਂ ਲੇਟੈਸਟ ਆਪਣੇ ਆਏ ਦੀ ਪੰਜਾਬ ਦੇ ਵਿੱਚ ਹੜ੍ਹ ਆਏ ਸੀਗੇ ਨਾ, ਇਸ ਤਰੀਕੇ ਨਾਲ ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ, ਤਾਂ ਇਹ ਕਹਿੰਦੇ ਨੇ ਬੰਗਾਲ ਦਾ ਦੁੱਖ, ਬਿਹਾਰ ਦਾ ਦੁੱਖ, ਇਹ ਨਦੀਆਂ 'ਚ ਉਫਾਨ ਆ ਜਾਂਦਾ ਹੈਗਾ। ਉਣਾਹਠ ਦੇਖ ਲਓ, ਭਾਰਤ ਦੀ ਸਭ ਤੋਂ ਲੰਬੀ ਸਹਾਇਕ ਨਦੀ, ਟ੍ਰਿਬਿਊਟਰੀ ਬੋਲਦੇ ਇਹਨੂੰ, ਕਿਹੜੀ ਹੈ ਜੀ? ਹਾਂਜੀ, ਭਾਰਤ ਦੀ ਸਭ ਤੋਂ ਲੰਬੀ ਸਹਾਇਕ ਨਦੀ ਜੀ, ਸਭ ਤੋਂ ਲੰਬੀ ਗੱਲ ਹੋ ਰਹੀ ਹੈ, ਕਿਹੜੀ ਹੈ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਬਣਦਾ ਜੀ ਬੀ ਆਪਸ਼ਨ, ਯਮੁਨਾ। ਯਮੁਨਾ ਕਿਹਦੀ ਸਹਾਇਕ ਨਦੀ ਹੈ ਜੀ? ਗੰਗਾ ਦੀ। ਕਿੰਨੇ ਕਿਲੋਮੀਟਰ ਲਗਭਗ ਜੀ ਇਹ? ਤੇਰਾਂ ਸੌ ਛਿਹੱਤਰ ਕਿਲੋਮੀਟਰ ਦੀ ਮੰਨ ਕੇ ਚੱਲੋ, ਤੇਰਾਂ ਸੌ ਛਿਹੱਤਰ ਕਿਲੋਮੀਟਰ ਹੈ। ਠੀਕ ਹੈ ਜੀ, ਅਗਲਾ ਦੇਖਦੇ ਹਾਂ ਜੀ ਸੱਠ ਨੰਬਰ, ਯੋਗ ਝਰਨਾ, ਯੋਗ ਫਾਲਸ ਜਾਂ ਗੇਰ ਸੋਪਾ ਕਿਸ ਨਦੀ ਤੇ ਸਥਿਤ ਹੈ? ਹਾਂਜੀ, ਜਾਂ ਜੋਗ ਝਰਨਾ ਗਾ, ਜਿਹਨੂੰ ਆਪਾਂ ਜਾਂ ਆਪਾਂ ਗੇਰ ਸੋਪਾ ਬੋਲਦੇ ਹਾਂ, ਇਹ ਕਿਹੜੀ ਨਦੀ ਉੱਪਰ ਹੈ ਜੀ, ਕਿੱਥੇ ਬਣਿਆ ਹੋਇਆ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਸ਼ਰਾਵਤੀ ਨਦੀ। ਇਹ ਸ਼ਰਾਵਤੀ ਨਦੀ ਕਿੱਥੇ ਹੈਗੀ? ਇਹ ਹੈਗੀ ਜੀ ਆਪਣੀ ਕਰਨਾਟਕਾ ਦੇ ਵਿੱਚ। ਠੀਕ ਹੈ, ਤੁਸੀਂ ਯਾਦ ਰੱਖਿਓ ਕਰਨਾਟਕਾ। ਠੀਕ ਹੈ ਜੀ, ਤੇ ਨੈਕਸਟ ਦੇਖਦੇ ਹਾਂ, ਭਾਰਤ ਦਾ ਸਭ ਤੋਂ ਉੱਚਾ ਝਰਨਾ, ਹਾਈਐਸਟ ਵਾਟਰਫਾਲ ਡਾਇਰੈਕਟ ਡ੍ਰੌਪ, ਜਾਂ ਸਿੱਧਾ ਡਿੱਗਦਾ ਹੈਗਾ, ਡਾਇਰੈਕਟ ਡ੍ਰੌਪ ਦੀ ਗੱਲ ਹੋ ਰਹੀ ਹੈ ਜੀ, ਹਾਈਐਸਟ ਵਾਟਰਫਾਲ। ਠੀਕ ਹੈ ਜੀ, ਸਭ ਤੋਂ ਉੱਚਾ ਝਰਨਾ ਕਿਹੜਾ ਮੰਨਿਆ ਜਾਂਦਾ ਹੈ? ਆਪਸ਼ਨ ਦੇਖੋ ਧਿਆਨ ਨਾਲ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਕੁੱਚੀਕਲ। ਕੁੱਚੀਕਲ ਹੈਗਾ ਜੀ, ਇਹ ਚਾਰ ਸੌ ਪਚਵੰਜਾ ਮੀਟਰ ਨੇੜੇ ਨੇੜੇ ਉੱਚਾ ਜੀ, ਪਰ ਡਾਇਰੈਕਟ ਡ੍ਰੌਪ ਨਹੀਂਗਾ। ਠੀਕ ਹੈ, ਆਪਸ਼ਨ ਦਾ ਧਿਆਨ ਦੇਖਾਂ ਆਪਾਂ, ਇਹ 'ਚ ਕੁੱਚੀਕਲ ਬਣਦਾ, ਚਾਰ ਸੌ ਪਚਵੰਜਾ ਮੀਟਰ ਹਾਈਐਸਟ ਝਰਨਾ ਹੋ ਗਿਆ। ਜਾਂ ਡਾਇਰੈਕਟ ਡ੍ਰੌਪ ਦੀ ਗੱਲ ਕਰੀਏ, ਉਹ ਹੈਗਾ ਜੀ ਆਪਣਾ ਨੋਹਾਲਿਕਾ, ਨੋਹਕਾਲਿਕਾ, ਨੋਹਕਾਲਿਕਾ ਫਾਲ ਹੈ ਜੀ, N O H K A L I K A I, Nohkalikai fall ਸਭ ਤੋਂ ਉੱਚਾ ਝਰਨਾ, ਡਾਇਰੈਕਟ ਡ੍ਰੌਪ ਸਿੱਧਾ ਡਿੱਗਦਾ ਜਿਹੜਾ ਜੀ। ਠੀਕ ਹੈ, ਤਾਂ ਤੁਸੀਂ ਯਾਦ ਰੱਖਿਓ, ਜੇ ਹਾਈਐਸਟ ਦੀ ਗੱਲ ਹੋਈ ਤਾਂ ਕੁੱਚੀਕਲ ਹੋ ਜਾਂਦਾ ਹੈ। ਅਗਲਾ ਦੇਖ ਲੈਂਦੇ ਜੀ, ਖੇਤੜੀ ਰਾਜਸਥਾਨ ਦੇ ਵਿੱਚ ਹੈ ਜੀ, ਕਿਸ ਖਣਿਜ ਲਈ ਮਸ਼ਹੂਰ ਹੈ? ਹਾਂਜੀ, ਖੇਤੜੀ ਜਿਹੜਾ ਰਾਜਸਥਾਨ ਦੇ ਵਿੱਚ ਪੈਂਦਾ ਹੈ, ਇਹ ਕਿਸ ਖਣਿਜ ਲਈ ਮਸ਼ਹੂਰ ਹੈ ਜੀ?
ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਤਾਂਬੇ ਲਈ। ਕੋਪਰ ਦੀ ਮਸ਼ਹੂਰ ਹੈ ਜੀ। ਕੋਪਰ ਦੇ ਇੱਥੇ ਬਹੁਤ ਵੱਡੀ ਬਣੀਆਂ ਖਾਣਾਂ ਨੇ, ਮਾਈਨਸ ਨੇ, ਠੀਕ ਹੈ ਜੀ, ਖੇਤਰੀ। ਚਲੋ ਨੈਕਸਟ ਦੇਖਦੇ ਹਾਂ। ਭਾਰਤ ਵਿੱਚ ਯੂਰੇਨੀਅਮ ਦੀ ਮਸ਼ਹੂਰ ਖਾਣਾਂ ਜਾਦੂਗੁੜਾ ਕਿੱਥੇ ਹਨ? ਜਾਦੂਗੁੜਾ ਜਿਹੜੇ ਖਾਣਾਂ ਨੇ ਜੀ ਭਾਰਤ ਵਿੱਚ ਕਿੱਥੇ ਨੇ ਜੀ? ਜਿਹਨੇ ਇੱਥੇ ਨਿਕਲਦਾ ਯੂਰੇਨੀਅਮ, ਇੰਪੋਰਟੈਂਟ ਆ ਜੀ ਇਹ। ਹਾਂਜੀ, ਜਾਦੂਗੁੜਾ ਦੀ ਖਾਣਾਂ ਕਿੱਥੇ ਨੇ ਜੀ ਇਹ, ਜਿੱਥੇ ਯੂਰੇਨੀਅਮ ਨਿਕਲਦਾ ਜੀ? ਭਾਰਤ ਦੀ ਪਹਿਲੀਆਂ ਖਾਣਾਂ ਨੇ ਇਹ ਕਿਹੜੀ ਸਟੇਟ ਦੇ ਵਿੱਚ ਨੇ? ਹਾਂਜੀ, ਇਹਦਾ ਕਰੈਕਟ ਆਨਸਰ ਹੋਊਗਾ ਜੀ ਬੀ ਆਪਸ਼ਨ, ਝਾਰਖੰਡ ਸਟੇਟ, ਝਾਰਖੰਡ ਦੇ ਵਿੱਚ ਨੇ ਜੀ। ਨੈਕਸਟ, ਪੰਨਾ ਦੀਆਂ ਖਾਣਾਂ ਕਿਸ ਲਈ ਮਸ਼ਹੂਰ ਹਨ? ਪੰਨਾ ਪੰਨਾ ਦੀਆਂ ਖਾਣਾਂ ਕਿਸ ਲਈ ਮਸ਼ਹੂਰ ਨੇ, ਕਿੱਥੇ ਨੇ ਜੀ ਇਹ? ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਹੀਰਾ, ਡਾਇਮੰਡ ਲਈ ਨੇ ਜੀ ਇਹ। ਐਮਪੀ ਦੇ ਵਿੱਚ ਨੇ, ਮੱਧ ਪ੍ਰਦੇਸ਼ ਦੇ ਵਿੱਚ ਨੇ। ਅਗਲਾ ਦੇਖਦੇ ਹਾਂ। ਭਾਰਤ ਵਿੱਚ ਸਭ ਤੋਂ ਵੱਧ ਅਬਰਕ, ਮਤਲਬ ਮਿੱਕਾ, ਮਾਈਕਾ ਜਿਹਨੂੰ ਬੋਲਦੇ ਨੇ, ਮਾਈਕਾ ਕਿੱਥੇ ਮਿਲਦਾ ਪਾਇਆ ਜਾਂਦਾ ਹੈ? ਅਬਰਕ ਨੂੰ ਮਾਈਕਾ ਬੋਲਦੇ ਨੇ। ਭਾਰਤ ਵਿੱਚ ਸਭ ਤੋਂ ਵੱਧ ਕਿੱਥੇ ਪਾਈ ਜਾਂਦੀ ਮਾਈਕਾ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਆਂਧਰਾ ਪ੍ਰਦੇਸ਼। ਸਭ ਤੋਂ ਵੱਧ ਉਤਪਾਦਨ ਕਰਦਾ ਆਂਧਰਾ ਪ੍ਰਦੇਸ਼ ਜੀ ਇੰਡੀਆ ਦੇ ਵਿੱਚ ਮਾਈਕਾ ਦਾ। ਅਗਲਾ ਦੇਖ ਲਓ। ਭਿਲਾਈ ਸਟੀਲ ਪਲਾਂਟ ਕਿਸ ਦੇਸ਼ ਦੀ ਮਦਦ ਨਾਲ ਲਗਾਇਆ ਗਿਆ ਸੀ? ਹਾਂਜੀ, ਭਿਲਾਈ ਸਟੀਲ ਪਲਾਂਟ ਕਿੱਥੇ ਆ, ਕਿਹੜੀ ਕਿਹੜੇ ਦੇਸ਼ ਦੀ ਮਦਦ ਨਾਲ ਲਗਾਇਆ ਗਿਆ ਸੀ? ਹਾਂਜੀ, ਇਹਦਾ ਕਰੈਕਟ ਆਨਸਰ ਬਣਦਾ ਜੀ ਬੀ ਆਪਸ਼ਨ, ਰੂਸ। ਰੂਸ ਦੇਸ਼ ਨੇ, ਯੂ ਐਸ ਐਸ ਆਰ ਬੋਲਦੇ ਨੇ ਜੀ, ਉੱਨੀ ਸੌ ਪਚਵੰਜਾ ਦੇ ਵਿੱਚ ਯੂ ਐਸ ਐਸ ਆਰ ਸੀ ਰੂਸ ਦਾ ਨਾਮ ਪਹਿਲਾਂ। ਇਹਨੇ ਇੰਡੀਆ ਦੀ ਸਹਾਇਤਾ ਕਰਕੇ ਕਿਹੜੀ ਸਟੇਟ 'ਚ ਲਾਇਆ ਸੀ ਭਿਲਾਈ ਸਟੀਲ ਪਲਾਂਟ ਜੀ? ਛੱਤੀਸਗੜ੍ਹ ਦੇ ਵਿੱਚ, ਠੀਕ ਹੈ ਜੀ, ਇਹ ਤੁਸੀਂ ਯਾਦ ਰੱਖਿਓ। ਨੈਕਸਟ, ਰਾਉਰਕੇਲਾ ਸਟੀਲ ਪਲਾਂਟ ਕਿਸ ਦੇਸ਼ ਦੀ ਮਦਦ ਨਾਲ ਮਦਦ ਨਾਲ ਬਣਾਇਆ ਗਿਆ ਸੀ? ਹਾਂਜੀ, ਜਿਹੜਾ ਰਾਉਰਕੇਲਾ ਸਟੀਲ ਪਲਾਂਟ ਹੈ ਜੀ, ਇਹ ਕਿੱਥੇ ਹੈ, ਕਿਹੜੀ ਸਟੇਟ ਦੇ ਵਿੱਚ ਹੈ ਤੇ ਕਿਹੜੇ ਦੇਸ਼ ਨੇ ਹੈਲਪ ਕੀਤੀ ਸੀ ਇੰਡੀਆ ਦੀ ਬਣਾਉਣ ਵਾਸਤੇ? ਹਾਂਜੀ, ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਜਰਮਨੀ ਨੇ ਕੀਤੀ ਸੀ ਉੱਨੀ ਸੌ ਉਣੰਜਾ ਦੇ ਵਿੱਚ, ਠੀਕ ਹੈ ਜੀ। ਕਿਹੜੀ ਸਟੇਟ ਦੇ ਵਿੱਚ ਹੈ ਰਾਉਰਕੇਲਾ ਸਟੀਲ ਪਲਾਂਟ ਇਹ? ਉੜੀਸਾ ਦੇ ਵਿੱਚ। ਤੁਸੀਂ ਯਾਦ ਰੱਖਿਓ ਉੜੀਸਾ। ਪੇਪਰ 'ਚ ਡਾਇਰੈਕਟ ਕੁਐਸਚਨ ਆਉਂਦਾ ਵੀ ਕਿਹੜੀ ਸਟੇਟ 'ਚ ਹੈ, ਉੜੀਸਾ 'ਚ ਹੈ, ਠੀਕ ਹੈ। ਅਗਲਾ ਦੇਖ ਲਓ। ਭਾਰਤ ਦੀ ਸਿਲੀਕਨ ਵੈਲੀ ਕਿਸ ਸ਼ਹਿਰ ਨੂੰ ਕਿਹਾ ਜਾਂਦਾ ਹੈ? ਹਾਂਜੀ, ਸਿਲੀਕਨ ਵੈਲੀ ਆਫ ਇੰਡੀਆ ਕਿਹੜੀ ਕਿਹੜੇ ਸਿਟੀ ਨੂੰ ਕਿਹਾ ਜਾਂਦਾ ਹੈ, ਕਿਹੜੇ ਸ਼ਹਿਰ ਨੂੰ ਕਿਹਾ ਜਾਂਦਾ ਜੀ? ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਬੈਂਗਲੌਰ ਨੂੰ। ਬੈਂਗਲੌਰ ਨੂੰ ਇੰਡੀਆ ਦੀ ਸਿਲੀਕਨ ਵੈਲੀ ਕਿਹਾ ਜਾਂਦਾ ਹੈ। ਨੈਕਸਟ, ਗੁਲਾਬੀ ਸ਼ਹਿਰ, ਪਿੰਕ ਸਿਟੀ ਕਿਸ ਨੂੰ ਕਿਹਾ ਜਾਂਦਾ ਹੈ? ਹਾਂਜੀ, ਕਿਹੜੇ ਸ਼ਹਿਰ ਨੂੰ ਗੁਲਾਬੀ ਸ਼ਹਿਰ ਕਿਹਾ ਜਾਂਦਾ ਹੈ? ਹਾਂਜੀ, ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਜੈਪੁਰ ਨੂੰ। ਜੈਪੁਰ ਕਿੱਥੇ ਆ? ਰਾਜਸਥਾਨ ਵਿੱਚ। ਨੈਕਸਟ ਦੇਖ ਲਓ। ਝੀਲਾਂ ਦਾ ਸ਼ਹਿਰ, ਸਿਟੀ ਆਫ ਲੇਕਸ ਕਿਸ ਨੂੰ ਕਿਹਾ ਜਾਂਦਾ ਹੈ? ਹਾਂਜੀ, ਝੀਲਾਂ ਦਾ ਸ਼ਹਿਰ, ਸਿਟੀ ਆਫ ਲੇਕਸ ਕਿਹੜੇ ਸ਼ਹਿਰ ਨੂੰ ਕਹਿੰਦਾ ਹੈ? ਕਰੈਕਟ ਆਨਸਰ ਜੀ ਬੀ ਆਪਸ਼ਨ, ਉਦੈਪੁਰ। ਸਵਾਲ ਨੰਬਰ ਇਕਹੱਤਰ, ਭਾਰਤ ਦਾ ਮਸਾਲਾ ਬਗੀਚਾ, ਸਪਾਈਸ ਗਾਰਡਨ ਆਫ ਇੰਡੀਆ ਕਿਸ ਰਾਜ ਨੂੰ ਕਿਹਾ ਜਾਂਦਾ ਹੈ? ਹਾਂਜੀ, ਕਿਹੜੇ ਸਟੇਟ ਦੇ ਵਿੱਚ ਮਸਾਲੇ ਨੇ, ਮਸਾਲਿਆਂ ਵਾਸਤੇ ਕਿਹੜੀ ਸਟੇਟ ਮਸ਼ਹੂਰ ਹੈ ਸਭ ਤੋਂ ਵੱਧ? ਹਾਂਜੀ, ਕਰੈਕਟ ਆਨਸਰ ਜੀ ਬੀ ਆਪਸ਼ਨ, ਕੇਰਲਾ। ਖੰਡ ਦਾ ਕਟੋਰਾ, ਸ਼ੂਗਰ ਬਾਲ ਆਫ ਇੰਡੀਆ ਕਿਸ ਰਾਜ ਨੂੰ ਕਿਹਾ ਜਾਂਦਾ ਹੈ? ਹਾਂਜੀ, ਖੰਡ ਦਾ ਕਟੋਰਾ, ਸ਼ੂਗਰ ਬਾਲ ਆਫ ਇੰਡੀਆ ਕਿਸ ਰਾਜ ਨੂੰ ਕਿਹਾ ਜਾਂਦਾ ਹੈ?
ਹਾਂਜੀ, ਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਉੱਤਰ ਪ੍ਰਦੇਸ਼। ਠੀਕ ਆ ਦੋਸਤੋ, ਇਹ ਸੀ ਆਪਣੇ ਅੱਜ ਦੇ ਕੁਐਸਚਨ ਜੀ। ਤੁਹਾਨੂੰ ਵੀਡੀਓ ਵਧੀਆ ਲੱਗਦਾ, ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ ਤੇ ਸਾਡੇ ਚੈਨਲ ਨੂੰ ਜੁਆਇਨ ਜ਼ਰੂਰ ਕਰੋ ਜੀ। ਠੀਕ ਹੈ ਜੀ, ਜੁਆਇਨ ਕਰਨ ਦੀ ਫੀਸ ਸਿਰਫ ਉਨੱਤੀ ਰੁਪਏ ਹੈ ਜੀ। ਤੁਸੀਂ ਉਨੱਤੀ ਰੁਪਏ ਨਾਲ ਸਾਡੇ ਚੈਨਲ ਨੂੰ ਜੁਆਇਨ ਕਰ ਸਕਦੇ ਹੋ ਤੇ ਤੁਹਾਡੇ ਲਈ ਮੈਂਬਰ ਮੈਂਬਰ ਜੋ ਸਾਡੇ ਬਣਨਗੇ, ਉਹਨਾਂ ਲਈ ਅਸੀਂ ਅਲੱਗ ਤੋਂ ਵੀਡੀਓ ਤਿਆਰ ਪਾ ਰਹੇ ਹਾਂ ਜੀ। ਚਲੋ ਜੀ, thank you.